ਅਹ ਖਾਲਸਾ ਜੀ ਨਾਨਦਾਸ ਦੇਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਜ ਜਸਪਾਲ ਸਿੰਘ ਪਵਾਦ ਜੀ ਹਾਂਜੀ ਕੀ ਕਹੋਗੇ ਜੀ ਅੱਜ ਜਿਹੜਾ ਤੁਸੀਂ ਇਕੱਠ ਕੀਤਾ ਇਹ ਇਹ ਤੁਹਾਨੂੰ ਪਤਾ ਹੈ ਕਿ ਸ੍ਰੀ ਚਮਕੌਰ ਸਾਹਿਬ ਦੀ ਸਭਾ ਜਿਹੜੀ ਅੱਜ ਸ਼ੁਰੂ ਹੋ ਚੁੱਕੀ ਆ 20 21 22 ਸ੍ਰੀ ਚਮਕੌਰ ਸਾਹਿਬ ਆ ਤੇ 22 23 24 ਸਾਡੇ ਮਾਝਾੜਾ ਸਾਹਿਬ ਆ ਤੇ 25 26 27 ਫਤਿਹਗੜ ਸਾਹਿਬ ਆ ਮਾਝਾੜਾ ਸਾਹਿਬ ਮੈਂ ਕੱਲ ਵੀ ਦਾਸ ਨੇ ਤੇ ਸਾਡੇ ਭਾਈ ਗੁਰਪ੍ਰੀਤ ਸਿੰਘ ਜੀ ਭਾਈ ਹਰਪ੍ਰੀਤ ਸਿੰਘ ਜੀ ਖਾਲਸਾ ਜੀ ਅੱਜ ਵੀ ਇੱਥੇ ਇਹਨਾਂ ਨੇ ਥੋੜਾ ਜਿਹਾ ਰੌਂਡ ਲਾਏ ਨੇ ਕਿ ਜਿਹੜੇ ਉਹ ਮੂੰਹ ਜੇ ਬਣਾ ਕੇ ਨਾ ਕਾਲੇ ਪੀੜੇ ਜੇ ਮੂੰਹ ਬਣਾ ਕੇ ਮੈਂ ਵੇਖਿਆ ਕਈ ਲੈ ਵੀ ਰਹੇ ਸੀ ਦੇਖੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੇ ਬੰਦੇ ਲੈ ਰਹੇ ਨੇ ਕੋ ਤੁਹਾਨੂੰ ਸ਼ਰਮ ਹੈ ਮਾੜੀ ਮੋਟੀ ਤੁਸੀਂ ਲੈਨੇ ਹੋ ਨਾ ਤਾਂ ਮੂੰਹ ਬਣਾ ਕੇ ਬੱਚਿਆਂ ਦੇ ਲਾਉਂਦੇ ਹੋ ਕਾਲੇ ਪੀੜੇ ਤੁਹਾਡੇ ਔਲਾਦ ਇਹੋ ਜੀ ਆ ਕੀ ਕਹੂਗਾ ਅੱਗੇ ਤੋਂ ਅਗਲਾ ਵੀ ਸ਼ਰਮ ਕਰੋ ਮਾੜੀ ਮੋਟੀ ਵੀ ਇਹ ਜੇ ਮੂੰਹ ਜੇ ਕਾਲੇ ਪੀਲੇ ਜੇ ਤੁਸੀਂ ਨਾਲ ਉਹ ਤੇ ਵੇਚਣ ਨਾ ਪਰ ਵੇਚਣ ਵਾਲਿਆਂ ਨੂੰ ਵੀ ਹਦਾਇਤ ਆ ਦਾਸ ਨੇ ਕੱਲ ਵੀ ਉਹ ਤੁਸੀਂ ਵੀਡੀਓ ਦੇਖੇ ਲੈਣੀ ਆ ਕੱਲ ਵੀ ਮੈਂ ਬੇਨਤੀ ਕਰਕੇ ਉਹਨਾਂ ਨੂੰ ਵੀ ਜਿਵੇਂ ਮੂੰਹ ਜੇ ਲਾ ਕੇ ਜੇ ਅਸੀਂ ਛੁੱਟੇ ਫਿਰ ਸਾਡੇ ਬੰਦੇ ਵੀ ਤੜਫਦੇ ਆ ਤੇ ਤੁਹਾਡੇ ਬੰਦੇ ਵੀ ਤੜਫਦੇ ਆ ਵੀ ਪ੍ਰਵਾਸੀ ਕੁੱਟੇ ਜਾਂ ਫਰਾਣਾ ਕੁੱਟਿਆ ਅਸੀਂ ਇਹ ਕਹਿਣਾ ਚਾਹੁੰਦੇ ਆ ਇਹ ਤੋਂ ਪਹਿਲਾਂ ਸਾਨੂੰ ਇਹ ਸਖਤ ਕਦਮ ਚੁੱਕਣੇ ਪੈਣ ਕਿਸੇ ਦੀ ਡੰਡੇ ਨਾਲ ਸੇਵਾ ਹੋਵੇ ਅਸੀਂ ਨਹੀਂ ਚਾਉਂਦੇ ਗੱਲ ਪਰ ਅਸੀਂ ਇਹ ਚਾਉਂਦੇ ਹਾਂ ਨਿਮਰਤਾ ਨਾਲ ਭਰਾਵੋ ਇਹ ਗੁਰੂ ਪਾਤਸ਼ਾਹ ਦਾ ਘਰਾ ਗੁਰ ਕਲਗੀ ਤਰ ਪਾਤਸ਼ਾਹ ਦੇ ਕੰਡਿਆਂ ਦੀ ਸੇਤ ਤੇ ਰਾਤ ਕੱਢੀ ਆ ਆਪਣਾ ਸਰਵੰਸ ਬਾਰ ਕੇ ਇਹ ਉਹ ਮਹਾਰਾਜ ਦਾ ਘਰਾ ਪਾਤਸ਼ਾਹ ਦਾ ਤੇ ਜੇ ਇੱਥੇ ਆ ਕੇ ਕਾਲੇ ਪੂਲੇ ਮੂੰਹ ਵੇਚਣੇ ਜਾਂ ਡੈਕ ਲਾ ਕੇ ਉੱਚੀ ਉੱਚੀ ਜਾਂ ਹੋਰ ਹਲੜ ਵਾਜਾਂ ਨੂੰ ਵੀ ਬੇਨਤੀ ਆ ਆਓ ਸ਼ਰਦਾ ਨਾਲ ਪਿਆਰ ਨਾਲ ਆਓ ਮਹਾਰਾਜ ਦਾ ਘਰਾ ਸੱਚੇ ਪਾਤਸ਼ਾਹ ਦਾ ਪਰ ਜੇ ਤੁਸੀਂ ਇਦਾਂ ਆਉਨੇ ਹੋ ਫਿਰ ਤੁਹਾਡਾ ਇਲਾਜ ਹੋਣਾ ਹੀ ਹੋਣਾ ਆਪਣਾ ਦੇਖ ਕੇ ਉਹ ਜਿਹੜੇ ਆਜ ਹੋਂਗੇ ਜਿਹੜੇ ਮੂੰਹ ਜੇ ਲਿੰਦੇ ਨੇ ਲੋਕ ਬੀਬੀਆਂ ਨੂੰ ਭੈਣਾਂ ਨੂੰ ਸਭ ਨੂੰ ਬੇਨਤੀ ਆ ਕਾਲੇ ਪੁਲੇ ਜੇ ਮੂੰਹ ਲਾ ਕੇ ਤੁਸੀਂ ਬੱਚਿਆਂ ਦੇ ਕੀ ਸਾਧਨ ਕਰਨਾ ਚਾਹੁੰਦੇ ਹੋ ਬਾਬਾ ਜੋਰਾਵਰ ਸਿੰਘ ਫਤੇ ਸਿੰਘ ਦੇ ਤੁਹਾਡੀ ਸਿੱਖਿਆ ਦੇਣੀ ਆ ਕਿ ਤੁਸੀਂ ਬੱਚਿਆਂ ਨੂੰ ਇਹ ਜੇ ਕਾਲੇ ਪੁਲੇ ਜੇ ਮੀਂਹ ਮੂੰਹ ਲਾ ਕੇ ਮਾਰਕਸ ਜੇ ਲਾ ਕੇ ਕਿਆ ਭੂਜੇ ਬਣਾਉਣਾ ਚਾਹੁੰਦੇ ਹੋ ਸਾਡੇ ਆਪਣੇ ਬੰਦੇ ਨੂੰ ਸ਼ਰਮ ਕਰਨੀ ਚਾਹੀਦੀ ਆ ਜਿਹੜੇ ਲੋਕ ਇਹਨਾਂ ਤੋਂ ਲਿੰਦੇ ਆ ਪਰ ਜਿਹੜੇ ਵੇਚਦੇ ਆ ਉਹਨਾਂ ਨੂੰ ਹਦਾਇਤ ਆ ਦੁਕਾਨਾਂ ਵਾਲਿਆਂ ਨੂੰ ਇੱਥੇ ਮਾਛਵਾੜਾ ਸਾਹਿਬ ਦੇ ਅੰਦਰ ਵੀ ਚਮਕੌਰ ਸਾਹਿਬ ਵੀ ਫਤਿਹਗੜ੍ਹ ਸਾਹਿਬ ਵੀ ਵੀ ਜੇ ਤੁਸੀਂ ਇਹ ਲਾ ਕੇ ਵੇਚੇ ਤੇ ਅਸੀਂ ਤੁਹਾਡੇ ਇਕੱਠੇ ਕਰਕੇ ਜਾਲ ਦੇਣੇ ਆ ਫੇਰ ਨਾ ਕਾਨੂੰ ਕਿ ਸਾਡਾ ਨੁਕਸਾਨ ਹੋ ਗਿਆ ਹਾਂ ਉਹ ਤੋਂ ਬਗੈਰ ਤੁਸੀਂ ਜਿੱਥੇ ਮਰਜੀ ਜਾਓ ਸਾਨੂੰ ਕੋਈ ਲੈ ਲੈਣਾ ਨਹੀਂ ਪਰ ਸਾਡੇ ਸ਼ਹੀਦੀ ਦਿਹਾੜੇ ਆ ਸਾਡੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਕਾਲ ਪੁਰਖ ਦੀ ਕਿਰਪਾ ਨਾਲ ਜਿਨੇ ਸਾਰਾ ਸਰਬੰਸ ਵਾਰਿਆ ਅਸੀਂ ਸਿੱਖ ਕੌਮ ਨਹੀਂ ਚਾਹੁੰਦੀ ਵੀ ਇਸ ਤਰ੍ਹਾਂ ਮੂੰਜੇ ਮਾਰਕਸ ਜੇ ਲਾ ਕੇ ਤੁਸੀਂ ਸਾਡੇ ਬੱਚੇ ਨੂੰ ਪਰਮਾਮੋ ਟੋਪੀਆਂ ਵੇਚ-ਵਿਰ ਕੇ ਅਜਿਹੇ ਕੰਮ ਕਰੋ ਨਹੀਂ ਨਹੀਂ ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਇਹ ਕੌਮ ਦੀ ਸੇਵਾ ਕਰੋ ਤੁਹਾਨੂੰ ਇਹੋ ਜਿਹੇ ਬੰਦੇ ਮਿਲਦੇ ਆ ਹਰੇਕ ਸਿੱਖ ਨੂੰ ਬੇਨਤੀ ਆ ਭਾਵੇਂ ਉਹ ਸਹਿਜਤਾਰੀ ਆ ਭਾਵੇਂ ਉਹ ਅਮਰਤਾਰੀ ਆ ਵੀ ਜਦੋਂ ਵੀ ਤੁਹਾਨੂੰ ਮੂੰਜੇ ਵਾਲੇ ਮਿਲਦੇ ਆ ਨਾ ਕਾਲੇ ਪੀਲੇ ਲਾਏ ਵਾਲੇ ਉਹਨਾਂ ਨੂੰ ਪ੍ਰੇਰੋ ਪ੍ਰੇਮ ਨਾਲ ਸਮਝਾਓ ਨਹੀਂ ਸਮਝਦੇ ਤੇ ਫਿਰ ਡੰਡੇ ਨਾਲ ਸਮਝਾ ਕੇ ਤੋਰੋ ਇਥੋਂ ਇੱਕ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਉਹ ਕੀ ਸੀਗੇ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਰ ਦੇ ਕੇ ਆਏ ਸੀ ਕਿ ਜੀ ਵੀ ਜਿਹੜੇ ਬੰਦੇ ਇੱਥੇ ਹੁੱਲੜਵਾਜ ਹੁੱਲੜਵਾਜੀ ਕਰਦੇ ਆ ਇਹ ਹੁੱਲੜਵਾਜ ਚ ਆਉਂਦੇ ਨੇ ਜਦੋਂ ਅਸੀਂ ਕਹਿ ਚੁੱਕੇ ਆ ਪਹਿਲਾਂ ਵੀ ਵੀਡੀਓ ਪੈ ਚੁੱਕੀਆਂ ਨੇ ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਆ ਵੀ ਇਹ ਫਿਰ ਫਿਰ ਕਿਉਂ ਇੱਕ ਇਦਾਂ ਕਰਦੇ ਨੇ ਪਰ ਇਹਨਾਂ ਨੂੰ ਆਪ ਵੀ ਚਾਹੀਦਾ ਨਾ ਗੁਰੂ ਘਰ ਆ ਇਹ ਇਹ ਜੇ ਮੂੰਹ ਬਣਾ ਕੇ ਵੇਚਣਾ ਤਾਂ ਕੀ ਕੰਮ ਇਹ ਕਾਦੇ ਪੈਸੇ ਆ ਕਿਉਂ ਵੇਚਦੇ ਹੋ ਪੰਜਾਬ 'ਚ ਸੀ ਇਦਾਂ ਤੇ ਮੀਟ ਸ਼ਰਾਬ ਵਾਲਿਆਂ ਨੂੰ ਬੇਨਤੀ ਆ ਜੇ ਅਸੀਂ ਕਿਤੇ ਤੇ ਫੜ ਲੇ ਤਿੰਨ ਦਿਨ ਤੇ ਇਸ ਪ੍ਰਸ਼ਾਸਨ ਚਾਰ ਦਿਨ ਜੀ ਅਸੀਂ ਲਿਖ ਕੇ ਦਿੱਤਾ ਹੋਇਆ ਮਾਛਵਾੜਾ ਸਾਹਿਬ ਦਾ ਕੋਈ ਠੇਕਾ ਕੋਈ ਮੀਟ ਵਾਲੀ ਦੁਕਾਨ ਜਾਂ ਕੋਈ ਹੁੱਲੜਵਾਜ ਬਾਜ ਜੇ ਖੁੱਲਿਆ ਦੇਖ ਲਿਆ ਅਸੀਂ ਉਹ ਆਪਣਾ ਜ਼ਿੰਮੇਵਾਰ ਆਪ ਹੋਊਗਾ ਜਾਂ ਪ੍ਰਸ਼ਾਸਨ ਹੋਊਗਾ ਜੀ ਸਾਡੀ ਇਹ ਬੇਨਤੀ ਆ ਅਸੀਂ ਨਹੀਂ ਚਾਹੁੰਦੇ ਅਸੀਂ ਸ਼ਾਂਤੀ ਚਾਹੁੰਦੇ ਆ ਹਮੇਸ਼ਾ ਗੁਰੂ ਸਾਹਿਬ ਦੀ ਕਿਰਪਾ ਨਾਲ ਹਰੇਕ ਨੂੰ ਹੱਥ ਬੰਨ੍ਹ ਕੇ ਕਿਹਾ ਜੇ ਹੱਥ ਜੋੜੇ ਦੇ ਬੰਦਾ ਨਾ ਸਮਝੇ ਤੇ ਸੰਗਤ ਫੈਸਲਾ ਕਰੇ ਉਹਦਾ ਫਿਰ ਬਿਗੜੇ ਤਗੜੇ ਦਾ ਪੀਰ ਕੌਣ ਆਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ